ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਹਰਿਆਣਾ ਅਤੇ ਪੰਜਾਬ ਦਾ ਪਾਣੀਆਂ ਨੂੰ ਲੈ ਕੇ ਰੇੜਕਾ ਬੜਾ ਪੁਰਾਣਾ ਹੈ, ਪਰ ਹੁਣ ਹਰਿਆਣਾ ਸਰਕਾਰ ਦੇ ਹਾਂਸੀ ਬੁਟਾਣਾ ਨਹਿਰੀ ਪ੍ਰੋਜੈਕਟ, ਜਿਹੜਾ ਕਿ ਭਾਖੜਾ ਮੇਨ ਲਾਈਨ ਤੋਂ ਪਾਣੀ ਲੈਂਦਾ ਹੈ, ਇਸ ਦੇ ਖਿਲਾਫ ਪੰਜਾਬ ਦੇ ਵਿੱਚ ਇੱਕ ਵਾਰ ਫੇਰ ਵਿਰੋਧ ਪ੍ਰਦਰਸ਼ਨ ਸ਼ੁਰੂ ਹੋ ਗਿਆ ਹੈ। ਸਮਾਣਾ ਤੇ ਸਨੌਰ ਹਲਕੇ ਦੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਤੇ ਇਹ ਕਹਿ ਕੇ ਕਿ ਇਹ ਨਹਿਰ ਘੱਗਰ ਦਰਿਆ ਦੇ ਕੁਦਰਤੀ ਰਾਹ ਨੂੰ ਰੋਕਦੀ ਹੈ, ਉਸ ਦੇ ਕੁਦਰਤੀ ਵਹਾਅ ਦੇ ਵਿੱਚ ਅੜਿੱਕਾ ਬਣਦੀ ਹੈ, ਜਿਸ ਕਰਕੇ ਹਰ ਸਾਲ ਇਸ ਇਲਾਕੇ ਦੇ ਵਿੱਚ ਹੜ੍ਹ ਆਉਂਦੇ। 9 ਸਤੰਬਰ ਤੋਂ ਕਈ ਪਿੰਡਾਂ ਦੇ ਲੋਕ ਸਮਾਣਾ ਹਲਕੇ ਦੇ ਧਰਮਾਹੇੜੀ ਪਿੰਡ ਦੇ ਵਿੱਚ ਪੱਕਾ ਮੋਰਚਾ ਲਾ ਕੇ ਬੈਠੇ ਹਨ ਇਸ ਨਹਿਰ ਦੇ ਵਿਰੋਧ ਵਿੱਚ। ਕੀ ਕਹਿੰਦੇ ਹਨ ਉਹ ਲੋਕ? ਮੌਜੂਦਾ ਸਮੇਂ ਵਿੱਚ ਇਹ ਨਹਿਰ ਘੱਗਰ ਦਰਿਆ ਦੇ ਉੱਪਰੋਂ ਦੀ ਲੰਘਦੀ ਹੈ। ਇਸ ਦੇ ਕਈ ਸਾਈਫਨ ਹਨ ਜੋ ਕਿ ਗਾਰ ਦੇ ਨਾਲ ਇਸ ਸਮੇਂ ਭਰੇ ਹੋਏ ਹਨ। ਜੇ ਇਹ ਫੌਰੀ ਤੌਰ ਤੇ ਸਾਫ਼ ਨਹੀਂ ਕੀਤੇ ਗਏ ਤੇ ਪਾਣੀ ਦਾ ਵਹਾਅ ਨਾ ਵਧਾਇਆ ਗਿਆ ਤਾਂ ਹਰ ਸਾਲ ਮੌਨਸੂਨ ਦੇ ਦੌਰਾਨ ਪੰਜਾਬ ਦੇ ਸਰਹੱਦ ਦੇ ਨਾਲ ਲੱਗਦੇ 150 ਪਿੰਡਾਂ ਦੇ ਵਿੱਚ ਹੜ੍ਹ ਆਉਂਦੇ ਰਹਿਣਗੇ, ਉਹਨਾਂ ਨੂੰ ਰੋਕਿਆ ਨਹੀਂ ਜਾ ਸਕਦਾ। ਹੁਣ ਇਹ ਕੰਮ ਹਰਿਆਣਾ ਸਰਕਾਰ ਨੇ ਕਰਨਾ ਹੈ, ਇਹ ਸਫਾਈ ਦਾ ਕੰਮ ਪੰਜਾਬ ਸਰਕਾਰ ਦਾ ਨਹੀਂ ਹੈ। ਪਰ ਜਿੱਥੇ ਧਰਨਾ ਪ੍ਰਦਰਸ਼ਨ ਹੋਵੇ, ਉੱਥੋਂ ਭਲਾ ਸਿਆਸੀ ਆਗੂ ਕਿਵੇਂ ਦੂਰ ਰਹਿ ਸਕਦੇ? ਵੀਰਵਾਰ ਨੂੰ ਪਟਿਆਲਾ ਦੀ ਸਾਬਕਾ ਮੈਂਬਰ ਪਾਰਲੀਮੈਂਟ ਅਤੇ ਬੀਜੇਪੀ ਦੀ ਤਾਜ਼ਾ ਨੇਤਾ ਪ੍ਰਨੀਤ ਕੌਰ ਵੀ ਧਰਨੇ ਵਾਲੀ ਥਾਂ ਤੇ ਪਹੁੰਚੇ ਤੇ ਬਾਅਦ ਵਿੱਚ ਉਹ ਕਿਸਾਨਾਂ ਦਾ ਇੱਕ ਡੈਲੀਗੇਸ਼ਨ, ਇੱਕ ਪ੍ਰਤੀਮੰਡਲ ਲੈ ਕੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੂੰ ਵੀ ਮਿਲੇ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਸਨੌਰ ਬਲਾਕ ਦੇ ਪ੍ਰਧਾਨ ਹਰਭਜਨ ਸਿੰਘ ਚੱਠਾ, ਜੋ ਕਿ ਇਸ ਡੈਲੀਗੇਸ਼ਨ ਦਾ ਹਿੱਸਾ ਹਨ, ਉਹ ਆਪਣੀ ਮੰਗ ਦੱਸਦੇ ਨੇ। ਉਹ ਕਹਿੰਦੇ ਕਿ ਅਸੀਂ ਚਾਹੁੰਦੇ ਹਾਂ ਕਿ ਜਾਂ ਤਾਂ ਸਾਈਫਨ ਦੀ ਸਮਰੱਥਾ ਵਧਾਈ ਜਾਵੇ, ਨਹੀਂ ਤਾਂ ਨਹਿਰ ਨੂੰ ਬਦਲ ਕੇ ਇਹਨੂੰ ਰੀਰੂਟ ਕਰਕੇ ਘੱਗਰ ਦਰਿਆ ਦੇ ਹੇਠੋਂ ਦੀ ਕੱਢਿਆ ਜਾਵੇ। ਕਿਸਾਨਾਂ ਦਾ ਕਹਿਣਾ ਹੈ ਕਿ ਜਦੋਂ ਤੋਂ ਇਹ ਪ੍ਰੋਜੈਕਟ ਬਣਿਆ ਹੈ ਜਾਂ ਇਹ ਪ੍ਰੋਜੈਕਟ ਪਾਸ ਹੋਇਆ ਹੈ 2006 ਤੋਂ, ਉਦੋਂ ਤੋਂ ਹੀ ਅਸੀਂ ਇਸ ਦਾ ਵਿਰੋਧ ਕਰ ਰਹੇ ਹਾਂ। ਉਦੋਂ ਪੰਜਾਬ ਦਾ ਮੁੱਖ ਮੰਤਰੀ, ਜੇ ਤੁਹਾਨੂੰ ਯਾਦ ਹੋਵੇ, ਤਾਂ ਕੈਪਟਨ amarindersingh ਹੀ ਸੀ। ਲਗਾਤਾਰ ਵਿਰੋਧ ਦੇ ਬਾਵਜੂਦ ਇਹ ਨਹਿਰ ਬਣਾਈ ਗਈ। 2007 ਤੋਂ 2010 ਦੇ ਵਿਚਕਾਰ ਇਸ ਨਹਿਰ ਦੀ ਉਸਾਰੀ ਦਾ ਕੰਮ ਮੁਕੰਮਲ ਹੋਇਆ। ਪ੍ਰਨੀਤ ਕੌਰ ਵੀ ਹੁਣ ਇਹ ਮੰਨਦੀ ਹੈ ਕਿ ਜਦੋਂ ਇਹ ਨਹਿਰ ਪਾਸ ਹੋਈ ਸੀ ਤਾਂ ਕੇਂਦਰ, ਹਰਿਆਣਾ ਅਤੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀ ਹੀ ਸਰਕਾਰ ਸੀ ਤੇ ਉਹਨਾਂ ਨੇ ਹੀ ਇਹ ਨਹਿਰ ਪਾਸ ਕਰਨ ਦਾ ਕੰਮ ਕੀਤਾ ਸੀ। ਮਜ਼ੇ ਦੀ ਗੱਲ ਤਾਂ ਇਹ ਹੈ ਕਿ ਉਦੋਂ ਪਟਿਆਲਾ ਤੋਂ ਐਮਪੀ ਜਾਂ ਮੈਂਬਰ ਪਾਰਲੀਮੈਂਟ ਵੀ ਪ੍ਰਨੀਤ ਕੌਰ ਖੁਦ ਆਪ ਹੀ ਸਨ।
ਤੇ ਹੁਣ ਕਿਉਂਕਿ ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ, ਉਦੋਂ ਉਹਨਾਂ ਨੂੰ ਕਿਸਾਨਾਂ ਦੀ ਯਾਦ ਆ ਗਈ ਹੈ, ਹਮਾਇਤ ਦੇ ਵਿੱਚ ਆ ਕੇ ਖੜ੍ਹ ਗਏ ਨੇ। ਹੜ੍ਹਾਂ ਬਾਰੇ ਵੀ ਉਹਨਾਂ ਨੂੰ ਜਾਣਕਾਰੀ ਮਿਲ ਗਈ ਹੈ। ਹੁਣ ਅਸੀਂ ਆਪਣੇ ਦੁਆਰਾ ਖੜ੍ਹੀ ਕੀਤੀ ਗਈ ਮੁਸੀਬਤ ਦਾ ਹੀ ਹੱਲ ਕੱਢ ਕੇ ਕਿਸਾਨਾਂ ਨੂੰ ਦੇਵਾਂਗੇ, ਇਹ ਉਹਨਾਂ ਦਾ ਕਹਿਣਾ ਹੈ। ਇਸੇ ਨੂੰ ਹੀ ਕਹਿੰਦੇ ਨੇ ਸਿਆਸਤ। ਪਰ ਕੱਲੀ ਪ੍ਰਨੀਤ ਕੌਰ ਹੀ ਨਹੀਂ, ਹੋਰ ਲੋਕ ਵੀ ਕਿਵੇਂ ਪਿੱਛੇ ਰਹਿ ਸਕਦੇ ਸੀ ਜਦੋਂ ਧਰਨਾ ਪ੍ਰਦਰਸ਼ਨ ਹੋਵੇ, ਲੋਕਾਂ ਦਾ ਇਕੱਠ ਹੋਇਆ ਹੋਵੇ। ਆਮ ਆਦਮੀ ਪਾਰਟੀ ਦੇ ਐਮਐਲਏ ਚੇਤਨ ਸਿੰਘ ਜੋੜਾ ਮਾਜਰਾ, ਉਹ ਵੀ ਧਰਨੇ ਵਿੱਚ ਸ਼ਾਮਲ ਹੋ ਜਾਂਦੇ ਨੇ ਤੇ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਨੇ ਕਿ ਮੈਂ ਇਹ ਮੁੱਦਾ ਵਿਧਾਨ ਸਭਾ ਦੇ ਵਿੱਚ ਉਠਾਊਂਗਾ, ਲੋਕਾਂ ਦਾ ਇਹ ਬੜਾ ਜ਼ਰੂਰੀ ਮੁੱਦਾ ਵਿਧਾਨ ਸਭਾ ਦੇ ਵਿੱਚ ਚੱਕਿਆ ਜਾਊਗਾ। ਪਰ ਉਹ ਹਰਮੀਤ ਸਿੰਘ ਪਠਾਨ ਮਾਜਰਾ ਦਾ ਮੁੱਦਾ ਚੱਕਣਗੇ ਕਿ ਨਹੀਂ, ਇਸ ਗੱਲ ਦਾ ਉਹ ਜ਼ਿਕਰ ਵੀ ਨਹੀਂ ਕਰਦੇ। ਹਰਮੀਤ ਸਿੰਘ ਪਠਾਨ ਮਾਜਰਾ ਵੀ ਸਨੌਰ ਤੋਂ ਹੀ ਆਮ ਆਦਮੀ ਪਾਰਟੀ ਦੇ ਹੀ ਐਮਐਲਏ ਨੇ ਤੇ ਉਹਨਾਂ ਵੱਲੋਂ ਵੀ ਨਹਿਰਾਂ ਦੀ ਜਿਹੜੀ ਸਫਾਈ ਹੈ, ਉਸ ਦਾ ਹੀ ਮੁੱਦਾ ਚੱਕਿਆ ਗਿਆ ਸੀ, ਆਪਣੀ ਹੀ ਸਰਕਾਰ ਨੂੰ ਘੇਰਿਆ ਗਿਆ ਸੀ, ਪਰ ਉਹਦੇ ਬਾਰੇ ਉਹਨਾਂ ਵੱਲੋਂ ਕੋਈ ਜ਼ਿਕਰ ਨਹੀਂ ਕੀਤਾ ਗਿਆ। ਹੁਣ ਇਹ ਤਾਂ ਸਿਆਸੀ ਆਗੂਆਂ ਦੀ ਗੱਲ ਸੀ, ਪਰ ਸਰਕਾਰੀ ਅਧਿਕਾਰੀ ਕੀ ਕਹਿੰਦੇ ਨੇ, ਉਹਨਾਂ ਦਾ ਕੀ ਕਹਿਣਾ ਹੈ? ਸਮਾਣਾ ਦੀ ਐਸਡੀਐਮ ਹਰਜੀਤ ਕੌਰ ਦਾ ਕਹਿਣਾ ਹੈ ਕਿ ਇਹ ਨਹਿਰ ਪੰਜਾਬ ਦੀ ਸਰਹੱਦ ਦੇ ਨਾਲ-ਨਾਲ ਹਰਿਆਣਾ ਵੱਲੋਂ ਬਿਨਾਂ ਕਿਸੇ ਮੈਂਡੇਟਰੀ ਕਲੀਅਰੈਂਸ ਦੇ ਬਣਾਈ ਗਈ ਹੈ। ਮਤਲਬ ਜਿਹੜੀਆਂ ਜ਼ਰੂਰੀ ਪਾਸ ਕਰਾਉਣੀਆਂ ਹੁੰਦੀਆਂ ਨੇ, ਉਹ ਪਰਮਿਸ਼ਨਾਂ ਨਹੀਂ ਲਈਆਂ ਗਈਆਂ। ਮੈਂਡੇਟਰੀ ਜਿਹੜੀਆਂ ਲਾਜ਼ਮੀ ਹੁੰਦੀਆਂ ਨੇ, ਉਹ ਇਜਾਜ਼ਤ ਲੈਣਾ ਵੀ ਜ਼ਰੂਰੀ ਨਹੀਂ ਸਮਝਿਆ ਗਿਆ। ਬਿਨਾਂ ਕਿਸੇ ਮੈਂਡੇਟਰੀ ਕਲੀਅਰੈਂਸ ਤੋਂ ਇਸ ਨਹਿਰ ਦੀ ਉਸਾਰੀ ਕੀਤੀ ਗਈ। ਇਹ ਘੱਗਰ ਦਰਿਆ ਦਾ ਕੁਦਰਤੀ ਰਾਹ ਰੋਕਦੀ ਹੈ ਤੇ ਇਸ ਦੇ ਨਾਲ ਪੰਜਾਬ ਦੇ ਸਰਹੱਦੀ ਪਿੰਡਾਂ ਦੇ ਡੁੱਬਣ ਦਾ ਖਤਰਾ ਬਣਿਆ ਰਹਿੰਦਾ ਹੈ। ਇਸ ਸਾਲ ਵੀ ਪਟਿਆਲਾ ਜ਼ਿਲ੍ਹੇ ਦੇ ਕਈ ਪਿੰਡ ਜਿਹੜੇ ਨੇ, ਉਹ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਨੇ। ਕਈ ਪਿੰਡਾਂ ਦੀ ਫਸਲ ਇਸ ਪਾਣੀ ਦੇ ਨਾਲ ਡੁੱਬ ਗਈ ਹੈ। ਘੱਗਰ ਦਰਿਆ ਤੋਂ ਜਿਹੜਾ ਹੜ੍ਹਾਂ ਦਾ ਖਤਰਾ ਹੁੰਦਾ ਹੈ, ਉਸ ਨੂੰ ਇਹ ਨਹਿਰ ਕਈ ਗੁਣਾ ਵਧਾ ਦਿੰਦੀ ਹੈ, ਇਹ ਵੀ ਅਧਿਕਾਰੀਆਂ ਦਾ ਕਹਿਣਾ ਹੈ। ਸੋਮਵਾਰ ਨੂੰ ਪਟਿਆਲਾ ਦੀ ਐਸਡੀਐਮ ਹਰਜੋਤ ਕੌਰ ਅਤੇ ਜਿਹੜੇ ਸਿੰਚਾਈ ਵਿਭਾਗ ਦੇ ਐਗਜ਼ੈਕਟਿਵ ਇੰਜੀਨੀਅਰ ਨੇ, ਪ੍ਰਥਮ ਗੰਭੀਰ, ਡਰੇਨੇਜ ਵਿਭਾਗ ਦੇ ਇੰਜੀਨੀਅਰ ਨੇ, ਉਹਨਾਂ ਵੱਲੋਂ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ। ਇਹਨਾਂ ਵਿੱਚ ਕਈ ਪਿੰਡ ਸ਼ਾਮਿਲ ਨੇ, ਜਿਵੇਂ ਕਿ ਸੱਸੀ ਬ੍ਰਾਹਮਣਾ, ਸੱਸੀ ਗੁੱਜਰਾਂ, ਧਰਮਾ ਹੇੜੀ, ਹਾਸ਼ਮਪੁਰਾ, ਭਗਵਾਨਪੁਰਾ ਤੇ ਸੱਸੀ ਥੇਹ। ਇਹ ਸਾਰੇ ਪਿੰਡਾਂ ਦਾ ਦੌਰਾ ਐਸਡੀਐਮ ਵੱਲੋਂ ਤੇ ਐਗਜ਼ੈਕਟਿਵ ਇੰਜੀਨੀਅਰ ਵੱਲੋਂ ਕੀਤਾ ਗਿਆ। ਇਹਨਾਂ ਪਿੰਡਾਂ ਦੇ ਵਿੱਚ ਵੀ ਫਸਲਾਂ ਡੁੱਬੀਆਂ ਹੋਈਆਂ ਨੇ, ਪਾਣੀ ਖੜ੍ਹਾ ਹੈ, ਇਹ ਵੀ ਨਾਲ ਲੱਗਦੇ ਸਾਰੇ ਇਲਾਕੇ ਪੈਂਦੇ ਨੇ। ਇਹਨਾਂ ਅਧਿਕਾਰੀਆਂ ਨੇ ਵੀ ਮੰਨਿਆ ਕਿ ਨਹਿਰ ਦੇ ਅੜਿੱਕੇ ਦੇ ਚੱਲਦਿਆਂ ਹੜ੍ਹਾਂ ਦੇ ਨੁਕਸਾਨ ਦੇ ਵਿੱਚ ਵਾਧਾ ਹੋਇਆ ਹੈ। ਹੁਣ ਸੂਤਰ ਕੀ ਕਹਿੰਦੇ ਨੇ? ਇਹ ਜਿਹੜੀ ਹਾਂਸੀ ਬੁਟਾਣਾ ਨਹਿਰ ਹੈ, ਉਸ ਦੇ ਵਿੱਚ 48 ਸਾਈਫਨ ਨੇ ਬਣੇ ਹੋਏ ਨੇ।
ਔਰ ਇਹਨਾਂ ਕੱਲੇ ਕੱਲੇ ਸਾਈਫਨ ਦੀ ਡਰੇਨੇਜ ਸਮਰੱਥਾ 1.6 ਲੱਖ ਕਿਊਸਕ ਦੀ ਹੈ, ਪਰ ਗਾਰ ਜੰਮਣ ਦੇ ਕਰਕੇ ਇਹਨਾਂ ਦੀ ਜਿਹੜੀ ਕਪੈਸਿਟੀ ਹੈ, ਇਹਨਾਂ ਦੀ ਸਮਰੱਥਾ, ਉਹ ਅੱਧੀ ਰਹਿ ਗਈ ਹੈ। ਸੂਤਰ ਇਹ ਵੀ ਦੱਸਦੇ ਨੇ ਕਿ ਪੰਜਾਬ ਸਰਕਾਰ ਲਗਾਤਾਰ ਹਰਿਆਣਾ ਨੂੰ ਚਿੱਠੀਆਂ ਲਿਖ ਰਹੀ ਹੈ। ਹਰਿਆਣਾ ਸਰਕਾਰ ਨੂੰ ਚਿੱਠੀਆਂ ਲਿਖ ਕੇ ਕਿਹਾ ਜਾ ਰਿਹਾ ਹੈ ਕਿ ਇਸ ਸਮੱਸਿਆ ਦਾ ਕੋਈ ਹੱਲ ਕੱਢਿਆ ਜਾਵੇ, ਪਰ ਸਮੱਸਿਆ ਦਾ ਕੋਈ ਹੱਲ ਨਿਕਲਿਆ ਨਹੀਂ, ਕਿਉਂਕਿ ਇਹ ਮਾਮਲਾ ਸਬ ਜੁਡਿਸ ਹੈ, ਸੁਪਰੀਮ ਕੋਰਟ ਦੇ ਵਿੱਚ ਇਹ ਕੇਸ ਚੱਲ ਰਿਹਾ ਹੈ। ਹੁਣ ਮਾਮਲਾ ਸਬ ਜੁਡਿਸ ਹੋਵੇ, ਹਰਿਆਣਾ ਨੇ ਕੰਮ ਕੀਤਾ ਹੋਵੇ, ਨਾ ਕੀਤਾ ਹੋਵੇ, ਇਸ ਵਾਰ ਫੇਰ ਹੜ੍ਹਾਂ ਨੇ ਇੱਕ ਵਾਰ ਹੋਰ ਇਲਾਕੇ ਦੇ ਕਿਸਾਨਾਂ ਦੀ ਦੁਖਦੀ ਰਗ ਦੇ ਉੱਤੇ ਹੱਥ ਰੱਖ ਦਿੱਤਾ ਹੈ। ਹਰਿਆਣਾ ਪੰਜਾਬ ਦੇ ਪਾਣੀਆਂ ਦੇ ਮਸਲੇ ਵਿੱਚ ਇੱਕ ਹੋਰ ਟਕਰਾਅ ਦੀ ਸਥਿਤੀ ਪੈਦਾ ਹੋ ਗਈ ਹੈ, ਜਾਂ ਇਹ ਕਹਿ ਲਈਏ ਕਿ ਉੱਭਰ ਰਹੀ ਹੈ। ਜੇ ਇਹ ਪੱਕਾ ਮੋਰਚਾ ਇਸੇ ਤਰੀਕੇ ਨਾਲ ਚੱਲਦਾ ਰਿਹਾ ਤਾਂ ਇੱਥੇ ਵੀ ਇੱਕ ਫਲੈਸ਼ ਪੁਆਇੰਟ ਬਣ ਸਕਦਾ ਹੈ। ਇਹ ਹਾਂਸੀ ਬੁਟਾਨਾ ਨਹਿਰ ਜਿਹੜੀ ਹੈ, 109 ਜਾਂ 110 ਕਿਲੋਮੀਟਰ ਲੰਬੀ ਨਹਿਰ ਬਣਾਈ ਗਈ ਸੀ ਤਾਂ ਕਿ ਭਾਖੜਾ ਮੇਨ ਲਾਈਨ ਤੋਂ ਜਿਹੜੇ ਹਰਿਆਣੇ ਦੇ ਹਿੱਸੇ ਦਾ ਪਾਣੀ ਹੈ, ਉਸ ਨੂੰ ਹਰਿਆਣਾ ਦੇ ਦੱਖਣੀ ਇਲਾਕਿਆਂ ਦੇ ਵਿੱਚ ਪਹੁੰਚਾਇਆ ਜਾ ਸਕੇ ਸਿੰਚਾਈ ਦੇ ਲਈ, ਜਿੱਥੇ ਪਾਣੀ ਦੀ ਬਹੁਤ ਕਿੱਲਤ ਹੈ, ਪਾਣੀ ਦੀ ਲੋੜ ਹੈ। ਇਸ ਕਰਕੇ ਇਹ ਨਹਿਰ ਬਣਾਈ ਗਈ ਸੀ। ਪਰ ਕੀ ਪੰਜਾਬ ਦੇ ਹਿੱਤਾਂ ਦਾ ਖਿਆਲ ਰੱਖਿਆ ਗਿਆ? ਠੀਕ ਹੈ, ਤੁਸੀਂ ਹਰਿਆਣੇ ਦੇ ਇਲਾਕਿਆਂ ਨੂੰ ਪਾਣੀ ਦੇਣਾ ਚਾਹੁੰਦੇ ਹੋ, ਪਰ ਕੀ ਉਹਦੇ ਨਾਲ ਪੰਜਾਬ ਦਾ ਨੁਕਸਾਨ ਕਰੋਗੇ? ਕੀ ਪੰਜਾਬ ਦੇ ਜਿਹੜੇ ਸਰਹੱਦੀ ਪਿੰਡ ਨੇ, ਜਿਹੜੇ ਉਸ ਘੱਗਰ ਦਰਿਆ ਦੇ ਨੇੜਲੇ ਪਿੰਡ ਨੇ, ਉਹਨਾਂ ਨੂੰ ਕੀ ਖਤਰਾ ਇਸ ਨਹਿਰ ਤੋਂ ਪਏਗਾ, ਉਸ ਦਾ ਖਿਆਲ ਰੱਖਿਆ ਜਾਣਾ ਚਾਹੀਦਾ ਸੀ ਜਾਂ ਨਹੀਂ? ਜਿਹੜੀਆਂ ਸਲਾਹਾਂ ਹੁਣ ਦਿੱਤੀਆਂ ਜਾ ਰਹੀਆਂ ਨੇ ਕਿ ਘੱਗਰ ਦੇ ਉੱਪਰੋਂ ਦੀ ਬਜਾਏ ਇਸ ਨੂੰ ਹੇਠੋਂ ਦੀ ਕੱਢਣਾ ਚਾਹੀਦਾ ਸੀ, ਕੀ ਉਹ ਕੰਮ ਉਦੋਂ ਨਹੀਂ ਹੋ ਸਕਦਾ ਸੀ? ਉਦੋਂ ਵੀ ਤਾਂ ਕਿਸੇ ਨੇ ਇਹ ਸਲਾਹ ਦਿੱਤੀ ਹੋਵੇਗੀ। ਹੁਣ ਇਹ ਸਾਰੀਆਂ ਗੱਲਾਂ ਇੱਕ ਪਾਸੇ, ਸਵਾਲ ਤਾਂ ਇਹ ਹੈ ਕਿ ਲੋਕ ਕੀ ਕਰਨ, ਲੋਕਾਂ ਦਾ ਕੀ ਕਸੂਰ ਹੈ? ਕੱਲ੍ਹ ਰਾਮਪੁਰ ਪਾਤੜਾਂ ਪਿੰਡ ਕੋਲ ਘੱਗਰ ਓਵਰਫਲੋ ਕਰ ਗਿਆ, ਜਿਹਦੇ ਨਾਲ ਪੰਜ ਪਿੰਡਾਂ ਦੀ ਜਿਹੜੀ ਪੱਕੀ ਫਸਲ ਹੈ ਉਹ ਡੁੱਬ ਗਈ। ਬਾਦਸ਼ਾਹਪੁਰ ਦੇ ਡੇਰਾ ਪਾਲਿਆਂ ਦੇ ਨੇੜੇ ਵੀ ਰਾਤ ਨੂੰ ਜਦੋਂ ਘੱਗਰ ਦਾ ਪਾਣੀ ਓਵਰਫਲੋ ਹੋਇਆ, ਖੇਤਾਂ ਦੇ ਵਿੱਚ ਡਿੱਗਣ ਲੱਗਿਆ, ਤਾਂ ਲੋਕ ਉੱਥੇ ਇਕੱਠੇ ਹੋ ਗਏ। ਅੱਧੀ ਰਾਤ ਤੱਕ ਉਹ ਮੱਥਾ ਮਾਰੀ ਗਏ। ਮਿਹਨਤ ਮੁਸ਼ੱਕਤ ਦੇ ਨਾਲ ਉਹਨਾਂ ਵੱਲੋਂ ਬੰਨ੍ਹ ਲਾਇਆ ਗਿਆ ਤਾਂ ਕਿ ਪਾਣੀ ਨੂੰ ਰੋਕਿਆ ਜਾ ਸਕੇ। ਪਰ ਰਾਤ ਨੂੰ ਇੱਥੇ ਤਾਂ ਪਾਣੀ ਰੋਕ ਲਿਆ, ਸਵੇਰ ਹੁੰਦੇ ਹੀ ਪਿੰਡ ਹਰਚੰਦਪੁਰ ਵਾਲੇ ਪਾਸੇ ਪਾਣੀ ਓਵਰਫਲੋ ਹੋ ਗਿਆ। ਉੱਥੇ ਲੋਕ ਇਕੱਠੇ ਹੋ ਕੇ ਬੰਨ੍ਹ ਮਾਰ ਰਹੇ। ਕਿੱਥੇ ਕਿੱਥੇ ਲੋਕ ਪਹਿਰਾ ਦੇਣ, ਕਿੱਥੇ ਕਿੱਥੇ ਲੋਕ ਆਪ ਬੰਨ੍ਹ ਮਾਰਨ, ਸਾਰੀਆਂ ਰਾਤਾਂ ਨੂੰ ਜਾਗਦੇ ਫਿਰਨ, ਕੀ ਇਹ ਲੋਕਾਂ ਦਾ ਕੰਮ ਹੈ? ਇਹ ਸਵਾਲ ਸਭ ਤੋਂ ਜ਼ਿਆਦਾ ਅਹਿਮ ਨੇ, ਸਭ ਤੋਂ ਜ਼ਿਆਦਾ ਜ਼ਰੂਰੀ ਨੇ। ਖਨੌਰੀ ਹੈੱਡਵਰਕਸ ਤੇ ਬੁਰਜੀ ਨੰਬਰ 460 ਤੇ ਕਈ ਦਿਨਾਂ ਤੋਂ ਘੱਗਰ ਦਾ ਪਾਣੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਿਹਾ ਹੈ। 748 ਫੁੱਟ ਖਤਰੇ ਦਾ ਨਿਸ਼ਾਨ ਹੈ ਤੇ 750 ਫੁੱਟ ਤੇ ਇੱਕ ਹਫ਼ਤੇ ਤੋਂ ਜ਼ਿਆਦਾ ਘੱਗਰ ਦਾ ਪਾਣੀ ਲਗਾਤਾਰ ਵਹਿ ਰਿਹਾ ਹੈ, ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ ਹੈ। ਅੱਗੇ 748 ਤੇ ਪਹੁੰਚਦੇ ਹੀ ਹੜ੍ਹ ਆ ਜਾਂਦੇ ਸੀ, ਭਿਅੰਕਰ ਤਬਾਹੀ ਹੁੰਦੀ ਸੀ। ਇਹ ਸਾਰੇ ਪਟਿਆਲੇ, ਸੰਗਰੂਰ ਇਲਾਕੇ ਦੇ ਵਿੱਚ, samana, ਪਾਤੜਾਂ ਦੇ ਵਿੱਚ।
ਪਰ ਇਸ ਵਾਰ ਸ਼ਾਇਦ ਬੰਨ੍ਹ ਮਜ਼ਬੂਤ ਹੋਣ ਕਰਕੇ ਬੰਨ੍ਹ ਤਾਂ ਨਹੀਂ ਟੁੱਟੇ, ਪਰ ਓਵਰਫਲੋ ਹੋ ਰਿਹਾ ਹੈ ਥਾਂ ਥਾਂ ਤੋਂ, ਖਤਰਾ ਹਜੇ ਵੀ ਬਣਿਆ ਹੋਇਆ ਹੈ। ਜਿਹੜੇ ਇਸ ਇਲਾਕੇ 'ਚ ਰਹਿਣ ਵਾਲੇ ਲੋਕ ਨੇ, ਉਹਨਾਂ ਦਾ ਕਹਿਣਾ ਹੈ ਕਿ ਜ਼ਿੰਦਗੀ 'ਚ ਪਹਿਲੀ ਵਾਰ ਉਹਨਾਂ ਨੇ ਇਹ ਦੇਖਿਆ ਹੈ ਕਿ ਇੰਨੇ ਲੰਮੇ ਸਮੇਂ ਤੱਕ, ਹਫ਼ਤੇ ਤੋਂ ਵੀ ਜ਼ਿਆਦਾ ਘੱਗਰ 750 ਫੁੱਟ ਤੇ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿੰਦਾ ਹੋਵੇ। ਆਮ ਤੌਰ ਤੇ ਬਰਸਾਤੀ ਦਰਿਆ ਹੈ, ਮੌਨਸੂਨਾਂ ਵੇਲੇ ਇੱਕ ਵਾਰ ਉਫਣਦਾ ਹੈ, ਨੁਕਸਾਨ ਪਹੁੰਚਾਉਂਦਾ ਹੈ, ਪਾਣੀ ਜਿਹੜਾ ਹੈ ਉਹ ਉਸ ਤੋਂ ਬਾਅਦ ਉਤਰ ਜਾਂਦਾ ਹੈ। ਇਸ ਤਰ੍ਹਾਂ ਦਾ ਘੱਗਰ ਦੀ ਕਹਾਣੀ ਹੁਣ ਤੱਕ ਦੇ ਲੋਕਾਂ ਨੇ ਇਤਿਹਾਸ ਵਿੱਚ ਦੇਖੀ ਹੈ, ਪਰ ਇਸ ਵਾਰ ਹਫ਼ਤੇ ਤੋਂ ਜ਼ਿਆਦਾ ਸਮਾਂ ਹੋ ਗਿਆ ਹੈ, ਹਜੇ ਵੀ ਪਾਣੀ ਜਿਹੜਾ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਿਹਾ ਹੈ। ਅਗਲੇ 3 ਦਿਨ ਅੱਜ ਦਾ ਮਿਲਾ ਕੇ ਹਿਮਾਚਲ ਦੇ ਕਈ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਦੀ ਚੇਤਾਵਨੀ ਹੈ, ਯੈਲੋ ਅਲਰਟ ਹੈ। ਸੋ ਇਸ ਇਲਾਕੇ 'ਚ ਹਜੇ ਵੀ ਖਤਰਾ ਬਣਿਆ ਹੋਇਆ। ਪਰ ਅਸੀਂ ਗੱਲ ਕਰ ਰਹੇ ਸੀ ਕਿ ਸਾਰੇ ਘਟਨਾਕ੍ਰਮ ਦੇ ਵਿੱਚ ਕਸੂਰ ਕਿਸ ਦਾ ਹੈ, ਸਿਆਸਤਦਾਨ ਕੀ ਕਰਦੇ ਨੇ, ਉਹਨਾਂ ਦਾ ਕੀ ਰੋਲ ਹੈ। ਜੇ ਤੁਸੀਂ ਨੋਟ ਕੀਤਾ ਹੋਵੇ, ਚਾਹੇ ਇਹ ਹਾਂਸੀ ਬੁਟਾਣਾ ਦਾ ਮਾਮਲਾ ਹੋਵੇ, ਭਾਵੇਂ ਸਤਲੁਜ ਯਮੁਨਾ ਲਿੰਕ ਨਹਿਰ ਦਾ ਹੋਵੇ, ਇਹ ਸਿਆਸੀ ਧਿਰਾਂ ਪਹਿਲਾਂ ਖੁਦ ਕੰਡੇ ਬੀਜਦੀਆਂ ਨੇ, ਮੁਸੀਬਤਾਂ ਖੜ੍ਹੀਆਂ ਕਰਦੀਆਂ ਨੇ ਤੇ ਫੇਰ ਆ ਕੇ ਲੋਕਾਂ ਦਾ ਦੁੱਖ ਵੰਡਾਉਣ ਦਾ ਨਾਟਕ ਕਰਦੀਆਂ ਨੇ ਜਾਂ ਆ ਕੇ ਇਹ ਭਰੋਸਾ ਦਿੰਦੀਆਂ ਨੇ ਕਿ ਅਸੀਂ ਤੁਹਾਡੇ ਮਸਲੇ ਦਾ ਹੱਲ ਕੱਢ ਕੇ ਦੇਵਾਂਗੇ। ਦੋਵਾਂ ਹੀ ਕੇਸਾਂ ਦੇ ਵਿੱਚ ਜਦੋਂ ਪ੍ਰੋਜੈਕਟ ਪਾਸ ਹੋਏ, ਮਨਜ਼ੂਰੀ ਮਿਲੀ, ਉਦੋਂ ਕਾਂਗਰਸ ਦੀ ਸਰਕਾਰ ਕੇਂਦਰ, ਹਰਿਆਣਾ ਤੇ ਪੰਜਾਬ ਦੇ ਵਿੱਚ ਸੀ। ਆਪਸੀ ਸਹਿਮਤੀ ਦੇ ਨਾਲ ਇਹ ਸਾਰੇ ਪ੍ਰੋਜੈਕਟ ਪਾਸ ਕੀਤੇ ਗਏ ਤੇ ਅਕਾਲੀ ਦਲ ਦੀਆਂ ਸਰਕਾਰਾਂ ਸੀ, ਜਿਹੜਾ ਖੇਤਰੀ ਪਾਰਟੀ ਹੋਣ ਦਾ ਦਮ ਭਰਦਾ, ਜਦੋਂ ਇਹਨਾਂ ਨਹਿਰਾਂ ਦੀ ਉਸਾਰੀ ਹੋਈ। ਹੁਣ ਚਾਹੇ ਉਹ ਕਾਂਗਰਸ ਹੋਵੇ, ਚਾਹੇ ਉਹ ਅਕਾਲੀ ਦਲ ਹੋਵੇ, sukhbirbadal ਹੋਵੇ ਜਾਂ ਰਾਜਾ ਵੜਿੰਗ, ਉਹ ਕਦੇ ਮਕੋਰੜਾ ਸਾਹਿਬ, ਕਦੇ ਘੱਗਰ ਦੇ ਹੋਰ ਪਿੰਡਾਂ 'ਚ, ਮੂਣਕ ਦੇ ਵਿੱਚ, ਕਦੇ ਕਿਤੇ, ਕਦੇ ਕਿਤੇ, ਉਹ ਪੈਸੇ ਵੰਡ ਰਹੇ ਨੇ, 2-2, 3-3 ਲੱਖ ਰੁਪਇਆ ਦੇ ਕੇ ਲੋਕਾਂ ਦੇ ਹਮਦਰਦੀ ਬਣ ਰਹੇ ਨੇ, ਮਸੀਹਾ ਬਣਨ ਦਾ ਢੋਂਗ ਕਰ ਰਹੇ ਨੇ। ਤੁਹਾਡੀ ਮੁਸੀਬਤ ਦੇ ਸਮੇਂ ਦੇ ਵਿੱਚ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਜਦ ਕਿ ਇਹ ਮੁਸੀਬਤਾਂ ਪੈਦਾ ਹੀ ਇਹਨਾਂ ਲੋਕਾਂ ਦੀਆਂ ਕੀਤੀਆਂ ਗਈਆਂ ਨੇ। ਇਹ ਪਾਰਟੀਆਂ ਹੀ ਇਸ ਸਾਰੀ ਮੁਸੀਬਤ ਦੀ ਜੜ ਨੇ ਜੋ ਪੰਜਾਬ ਦੇ ਲੋਕ ਇਸ ਸਮੇਂ ਭੁਗਤ ਰਹੇ ਨੇ, ਤੇ ਇਸ ਮੁਸੀਬਤ ਦੇ ਸਮੇਂ ਇਹ ਮਸੀਹੇ ਬਣ ਕੇ ਆ ਕੇ 2-2, 4-4 ਲੱਖ ਰੁਪਇਆ ਵੰਡ ਕੇ ਆਪਣੇ ਸਾਰੇ ਪਾਪ ਧੋ ਰਹੇ। ਪਰ ਕੀ ਕਸੂਰ ਇਕੱਲਾ ਇਹਨਾਂ ਸਿਆਸੀ ਪਾਰਟੀਆਂ ਦਾ ਹੀ ਹੈ? ਜੇ ਹੈ ਵੀ ਤਾਂ ਲੋਕ ਕੀ ਕਰਨ? ਕੀ ਇਸ ਦੇ ਵਿੱਚ ਹੋਰ ਕੋਈ ਸ਼ਾਮਲ ਨਹੀਂ? ਮੇਰਾ ਮੰਨਣਾ ਹੈ ਕਿ ਇਸ ਦੇ ਵਿੱਚ ਸਾਡੇ ਵਰਗੇ ਜਿਹੜੇ ਲੋਕ ਨੇ, ਜਿਨ੍ਹਾਂ ਦਾ ਕੰਮ ਹੈ ਕਿ ਲੋਕਾਂ ਤੱਕ ਸਹੀ ਜਾਣਕਾਰੀ ਪਹੁੰਚਾਉਣ, ਉਹਨਾਂ ਦਾ ਵੀ ਇੱਕ ਬਹੁਤ ਵੱਡਾ ਰੋਲ ਹੈ, ਉਹਨਾਂ ਦਾ ਵੀ ਇੱਕ ਬਹੁਤ ਵੱਡਾ ਹੱਥ। ਲੋਕਾਂ ਤੱਕ ਸਹੀ ਜਾਣਕਾਰੀ, ਸਹੀ ਤੱਥ ਪਹੁੰਚਾਏ ਹੀ ਨਹੀਂ ਜਾਂਦੇ। ਇਹਨਾਂ ਦੇ ਨਾਲ ਹੀ ਮਿਲ ਕੇ, ਮਿਲੀ ਭੁਗਤ ਦੇ ਨਾਲ ਇੱਕ ਹੋਰ ਹੀ ਕਹਾਣੀ, ਕੋਈ ਹੋਰ ਹੀ ਨਰੇਟਿਵ ਜਿਹੜਾ ਹੈ ਉਹ ਬੁਣ ਦਿੱਤਾ ਜਾਂਦਾ। ਹੁਣ ਵੀ ਤੁਸੀਂ ਦੇਖੋ, ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਉਹਦੇ ਵਿੱਚ 45 ਥਾਂ ਤੇ ਧੂਸੀ ਬੰਨ੍ਹ ਟੁੱਟੇ ਨੇ ਪੂਰੇ ਪੰਜਾਬ ਦੇ ਵਿੱਚ, ਜੋ ਕਿ ਇੱਕ ਤੱਥ ਹੈ, ਲੇਕਿਨ ਹਜੇ ਤੱਕ ਕਿਸੇ ਵੀ ਚੈਨਲ, ਕਿਸੇ ਵੀ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ।
ਹੋਰ ਹੈਰਾਨੀਜਨਕ ਗੱਲ ਇਹ ਹੈ ਕਿ ਉਹ 45 ਦੇ ਵਿੱਚੋਂ 42 ਬੰਦ ਜਿਹੜੇ ਨੇ ਉਹ ਰਾਵੀ ਦਰਿਆ ਤੇ ਟੁੱਟੇ ਨੇ, ਨਾ ਕਿ ਸਤਲੁਜ ਤੇ ਬਿਆਸ ਤੇ। ਬਿਆਸ ਤੇ ਸਿਰਫ ਇੱਕ ਥਾਂ ਬੰਦ ਟੁੱਟਿਆ ਹੈ ਤੇ ਸਤਲੁਜ ਦੇ ਵਿੱਚ ਦੋ ਥਾਂ ਤੇ ਜਿਹੜਾ ਬੰਨ ਟੁੱਟਿਆ ਹੈ, ਧੂਸੀ ਬੰਨ। ਬਾਕੀ ਸਾਰੇ 42 ਦੇ 42 ਰਾਵੀ ਦਰਿਆ ਤੇ ਟੁੱਟੇ ਨੇ। ਜਿਹੜਾ ਸਭ ਤੋਂ ਵੱਧ ਨੁਕਸਾਨ ਹੈ ਪਾਣੀ ਦਾ, ਉਹ ਰਾਵੀ ਦਰਿਆ ਕਰਕੇ ਹੋਇਆ ਹੈ। ਪਰ ਸੋਸ਼ਲ ਮੀਡੀਆ ਦੇ ਵਿੱਚ ਅਸੀਂ ਜ਼ਿਕਰ ਸਿਰਫ BBMB ਦਾ ਸੁਣਦੇ ਹਾਂ, ਭਾਖੜਾ ਡੈਮ ਦਾ ਸੁਣਦੇ ਹਾਂ। ਭਾਖੜਾ ਡੈਮ ਤੋਂ ਪਾਣੀ ਛੱਡਿਆ ਗਿਆ, ਜਿਹਦੇ ਨਾਲ ਪੰਜਾਬ ਦੇ ਵਿੱਚ ਤਬਾਹੀ ਹੋਈ। ਜਾਣਬੁੱਝ ਕੇ ਸਾਜ਼ਿਸ਼ ਦੇ ਤਹਿਤ ਪਾਣੀ ਛੱਡਿਆ ਗਿਆ, ਪਾਣੀ ਨੂੰ ਬੰਬ ਵਾਂਗੂ ਵਰਤਿਆ ਗਿਆ। ਪਤਾ ਨਹੀਂ ਕੀ ਕੀ ਬੋਲਿਆ ਜਾ ਰਿਹਾ ਹੈ, ਜਿੰਨੇ ਮੂੰਹ ਓਨੀਆਂ ਗੱਲਾਂ, ਲੇਕਿਨ ਸੱਚਾਈ ਕੋਈ ਨਹੀਂ ਦੱਸਦਾ। ਜੇ 45 ਥਾਂ ਤੋਂ ਬੰਨ ਟੁੱਟਿਆ ਹੈ, ਉਹਦੇ ਵਿੱਚ 42 ਬੰਨ ਰਾਵੀ ਤੇ ਟੁੱਟੇ ਨੇ, ਸਤਲੁਜ 'ਚ ਸਿਰਫ ਦੋ ਥਾਂ ਤੇ ਤੇ ਬਿਆਸ 'ਚ ਸਿਰਫ ਇੱਕ ਥਾਂ ਤੇ ਬੰਨ ਟੁੱਟਿਆ। ਹੁਣ ਇਹ ਵੀ ਜ਼ਿਕਰ ਹੋ ਰਿਹਾ ਹੈ ਕਿ ਪਾਣੀ ਜਿਹੜੇ ਨੇ ਉਤਰਨੇ ਸ਼ੁਰੂ ਹੋ ਗਏ ਨੇ, ਹੜ੍ਹਾਂ ਦਾ ਖਤਰਾ ਟਲ ਗਿਆ ਹੈ, ਪਰ ਘੱਗਰ ਦਰਿਆ ਦਾ ਜ਼ਿਕਰ ਹਜੇ ਵੀ ਉਸ ਤਰੀਕੇ ਨਾਲ ਨਹੀਂ ਹੁੰਦਾ, ਜਿੱਥੇ ਹਜੇ ਵੀ ਪਾਣੀ ਖਤਰੇ ਦੇ ਨਿਸ਼ਾਨ ਤੋਂ ਲਗਾਤਾਰ ਵਹਿ ਰਿਹਾ ਹੈ, ਹਜੇ ਵੀ ਖਤਰਾ ਬਣਿਆ ਹੋਇਆ ਹੈ। ਅੱਜ ਕੱਲ੍ਹ 'ਚ ਜੇ ਫੇਰ ਪਾਣੀ ਥੋੜ੍ਹਾ ਬਹੁਤਾ ਵੱਧਦਾ ਹੈ, ਉਹਦੇ ਨਾਲ ਕਿੱਥੋਂ ਕਿੱਥੋਂ ਬੰਨ੍ਹ ਟੁੱਟਣਗੇ, ਕਿੱਥੇ ਕਿੱਥੇ ਨੁਕਸਾਨ ਹੋਵੇਗਾ, ਕਿਹਾ ਨਹੀਂ ਜਾ ਸਕਦਾ, ਪਰ ਇਸ ਗੱਲ ਦਾ ਜ਼ਿਕਰ ਵੀ ਉਸ ਤਰੀਕੇ ਨਾਲ ਨਹੀਂ ਹੋ। ਸੋ ਕੁੱਲ ਮਿਲਾ ਕੇ ਜੇ ਤੁਸੀਂ ਦੇਖੀਏ, ਮੀਡੀਆ ਦਾ ਰੋਲ ਬਹੁਤ ਜ਼ਰੂਰੀ ਹੈ ਇਨਫੋਰਮੇਸ਼ਨ ਨੂੰ, ਜਾਣਕਾਰੀ ਨੂੰ ਲੋਕਾਂ ਤੱਕ ਪਹੁੰਚਾਉਣ ਦਾ। ਪਰ ਅੱਜ ਦੀ ਤਰੀਕ ਦੇ ਵਿੱਚ ਵੀ ਅਸੀਂ ਲੋਕਾਂ ਨੂੰ ਇਸੇ ਗੱਲ 'ਚ ਉਲਝਾਇਆ ਹੋਇਆ ਹੈ ਕਿ ਸਰਕਾਰ ਟੁੱਟਣ ਜਾ ਰਹੀ ਹੈ, ਭਗਵੰਤ ਮਾਨ ਤੇ ਕੇਜਰੀਵਾਲ ਦੇ ਵਿੱਚ ਲੜਾਈ ਹੋ ਗਈ, ਅਮਨ ਅਰੋੜਾ ਦਾ ਸ਼ੀਸ਼ਾ ਥੱਲੇ ਤਾਰਤਾ, ਉਸ ਦੀ ਗੱਡੀ ਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ ਮੁੱਖ ਮੰਤਰੀ ਦੇ ਘਰ ਦੇ ਵਿੱਚ, ਬਾਕੀ ਮੰਤਰੀਆਂ ਦੀਆਂ ਗੱਡੀਆਂ ਅੰਦਰ ਗਈਆਂ, ਅਮਨ ਅਰੋੜਾ ਦੀ ਗੱਡੀ ਬਾਹਰ ਰੋਕ ਲਈ ਗਈ। ਇਹੀ ਸਾਰੀਆਂ ਚੀਜ਼ਾਂ ਦੇ ਵਿੱਚ ਲੋਕਾਂ ਨੂੰ ਭਰਮਾਇਆ ਹੋਇਆ ਹੈ। ਰਾਹਤ ਕਿਵੇਂ ਦੇਣੀ ਹੈ, ਕਿੰਨੀ ਲੋੜ ਪਏਗੀ, ਪੈਸਾ ਕਿੱਥੇ ਹੈ? ਜੇ ਰਾਹਤ ਦੇ ਲਈ ਸਰਕਾਰ ਦੇ ਕੋਲ ਲੋੜੀਂਦਾ ਪੈਸਾ ਨਹੀਂ ਹੈ, ਤਾਂ ਲੋਕ ਆਪ ਮੁਹਾਰੇ ਬਹੁਤ ਪੈਸਾ ਇਕੱਠਾ ਕਰ ਰਹੇ ਨੇ, NRI ਸੰਸਥਾਵਾਂ ਬਹੁਤ ਪੈਸਾ ਇਕੱਠਾ ਕਰ ਰਹੀਆਂ ਨੇ, ਪੰਜਾਬ ਦੇ ਲੋਕ, ਪੰਜਾਬ ਦੇ ਪਿੰਡ, ਹਰ ਥਾਂ ਤੋਂ ਆਪ ਮੁਹਾਰੇ ਬਹੁਤ ਪੈਸਾ ਇਕੱਠਾ ਹੋ ਰਿਹਾ ਹੈ। ਸਰਕਾਰ ਉਸ ਸਾਰੀ ਐਫਰਟ ਨੂੰ ਤਾਂ ਚੈਨਲਾਈਜ਼ ਕਰ ਸਕਦੀ ਹੈ ਕਿ ਪਿੰਡਾਂ ਦੀਆਂ ਪੰਚਾਇਤਾਂ ਦੇ ਦੁਆਰਾ, ਕਿ ਜਿਹੜੇ ਪੰਚਾਇਤ ਸਕੱਤਰ ਫਿਰਦੇ ਨੇ, ਤਹਿਸੀਲਦਾਰ ਫਿਰਦੇ ਨੇ, ਹੋਰ ਬਹੁਤ ਸਰਕਾਰੀ ਅਮਲਾ ਹੈ ਜਿਸ ਦੀ ਕੋਈ ਗਿਣਤੀ ਨਹੀਂ, ਉਹਨਾਂ ਨੂੰ ਨਾਲ ਮਿਲਾ ਕੇ, ਉਹਨਾਂ ਨੂੰ ਇਹਨਾਂ ਸੰਸਥਾਵਾਂ, ਇਹਨਾਂ ਲੋਕਾਂ ਦੇ ਨਾਲ ਮਿਲਾ ਕੇ ਯੋਜਨਾਬੱਧ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਦੀ ਸੇਵਾ ਨਹੀਂ ਕੀਤੀ ਜਾ ਸਕਦੀ, ਉਹਨਾਂ ਨੂੰ ਰਾਹਤ ਨਹੀਂ ਪਹੁੰਚਾਈ ਜਾ ਸਕਦੀ? ਪਰ ਇਹ ਸਾਰਾ ਕੰਮ ਕਰਨ ਦੀ ਥਾਂ ਤੇ, ਜ਼ਮੀਨੀ ਪੱਧਰ ਤੇ ਲੋਕਾਂ ਨੂੰ ਰਾਹਤ ਪਹੁੰਚਾਉਣ ਦੀ ਥਾਂ ਤੇ ਸਾਰੇ ਮਸਲੇ ਤੇ ਸਿਰਫ ਤੇ ਸਿਰਫ ਸਿਆਸਤ ਹੋ ਰਹੀ ਹੈ, ਨਿਰੀ ਸਿਆਸਤ ਖੇਡੀ ਜਾ ਰਹੀ ਹੈ। ਔਰ ਇਹੀ ਪੰਜਾਬ ਦੀ ਸਭ ਤੋਂ ਬੜੀ ਤਰਾਸਦੀ ਹੈ, ਸਭ ਤੋਂ ਵੱਡਾ ਦੁਖਾਂਤ ਹੈ ਕਿ ਇੱਥੇ ਜਿਹੜੇ ਮੁੱਦਿਆਂ ਤੇ ਸਿਆਸਤ ਨਹੀਂ ਹੋਣੀ ਚਾਹੀਦੀ, ਉਹਨਾਂ ਮੁੱਦਿਆਂ ਤੇ ਹੀ ਜ਼ਿਆਦਾਤਰ ਸਿਆਸਤ ਹੁੰਦੀ ਹੈ। ਲਾਸ਼ਾਂ ਦੇ ਢੇਰਾਂ ਤੇ ਲੋਕ ਆਪਣੇ ਮਹਿਲ ਉਸਾਰਦੇ ਨੇ, ਆਪਣੀ ਸੱਤਾ ਨੂੰ ਬੁਲੰਦ ਕਰਦੇ ਨੇ।
ਸੋ ਉਮੀਦ ਕਰਦੇ ਹਾਂ ਲੋਕ ਥੋੜ੍ਹੇ ਸਮਝਦਾਰ ਹੋਰ ਹੋਣਗੇ, ਤੱਥਾਂ ਦੀ ਘੋਖ ਕਰਨਗੇ, ਮਸਲਿਆਂ ਦੀਆਂ ਬਰੀਕੀਆਂ ਨੂੰ ਸਮਝਣਗੇ, ਸਿਰਫ ਇਹ ਨਹੀਂ ਦੇਖਣਗੇ ਕਿ ਇਸ ਮੌਕੇ ਤੇ ਕੌਣ 2-4 ਲੱਖ ਰੁਪਏ ਸਾਡੇ ਵੱਲ ਸਿੱਟ ਕੇ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਰਿਹਾ ਹੈ। ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਹੈ। ਇੱਕ ਦਿਨ ਦੇ ਵਿੱਚ, ਇੱਕ ਰਾਤ 'ਚ ਕਿਸੇ ਨੂੰ ਮਸੀਹਾ ਨਹੀਂ ਬਣਾਉਣਾ ਚਾਹੀਦਾ। ਪਿਛਲੇ ਕਈਆਂ ਸਾਲਾਂ 'ਚ ਉਹਨਾਂ ਦਾ ਕਿਰਦਾਰ ਕੀ ਰਿਹਾ ਹੈ, ਇਸ ਚੀਜ਼ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ। ਚਾਹੇ ਉਹ ਕਿਸੇ ਵੀ ਸਿਆਸੀ ਧਿਰ ਦਾ, ਕਿਸੇ ਵੀ ਸਿਆਸੀ ਪਾਰਟੀ ਦਾ ਆਗੂ ਕਿਉਂ ਨਾ ਹੋਵੇ, ਸੱਤਾਧਾਰੀ ਹੋਵੇ ਜਾਂ ਵਿਰੋਧੀ ਧਿਰ ਦਾ ਹੋਵੇ, ਉਹਨਾਂ ਦੀਆਂ ਗਲਤੀਆਂ ਲੋਕਾਂ ਸਾਹਮਣੇ ਰੱਖਣੀਆਂ ਚਾਹੀਦੀਆਂ ਨੇ। ਜਿੱਥੇ ਜਿੱਥੇ ਉਹਨਾਂ ਵੱਲੋਂ ਘਪਲੇ ਕੀਤੇ ਗਏ ਨੇ, ਪੈਸੇ ਖਾਧੇ ਗਏ ਨੇ, ਉਹਨਾਂ ਨੂੰ ਉਜਾਗਰ ਕਰਨਾ ਚਾਹੀਦਾ ਹੈ, ਕਿਉਂਕਿ ਲੋਕਾਂ ਦਾ ਹਿੱਤ ਸਿਰਫ ਇਸੇ ਚੀਜ਼ ਦੇ ਵਿੱਚ ਹੈ ਕਿ ਸਰਕਾਰਾਂ ਉਹਨਾਂ ਦੀ ਸਾਰ ਲੈਣ, ਔਖੇ ਸਮੇਂ ਉਹਨਾਂ ਦੇ ਕੰਮ ਆਉਣ। ਇਸੇ ਉਮੀਦ ਦੇ ਨਾਲ ਕਿ ਲੋਕ ਆਪਣੀ ਜ਼ਿੰਮੇਵਾਰੀ ਨੂੰ ਸਮਝਣਗੇ, ਅਸੀਂ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਣ ਦੇ ਵਿੱਚ ਸਮਰੱਥ ਰਹਾਂਗੇ, ਕਾਬਲ ਰਹਾਂਗੇ। ਇਸੇ ਉਮੀਦ ਦੇ ਨਾਲ ਤੁਹਾਤੋਂ ਵਿਦਾ ਲੈਂਦੇ ਹਾਂ। ਧੰਨਵਾਦ।